ਹੱਥਾਂ ਦੇ ਵਿੱਚ ਡਾਂਗਾਂ ਫੜੀ ਆ ਰਹੀਆਂ ਇਹ ਔਰਤਾਂ ਆਪਣੇ ਵਾਰਡ ਦੀ ਰਖਵਾਲੀ ਕਰਦੀਆਂ ਨੇ, ਕਿਉਂਕਿ ਪੰਜਾਬ ਦੇ ਵਿੱਚ ਦਿਨੋਂ ਦਿਨ ਵੱਧ ਰਹੇ ਨਸ਼ੇ ਦੇ ਕਾਰਨ ਜਿੱਥੇ ਨੌਜਵਾਨ ਨਸ਼ੇ ਦੀ ਚਪੇਟ ਦੇ ਵਿੱਚ ਆ ਰਹੇ ਨੇ, ਉੱਥੇ ਹੀ ਇਹਨਾਂ ਔਰਤਾਂ ਵੱਲੋਂ ਵੀ ਆਪਣੇ ਬੱਚਿਆਂ ਨੂੰ ਨਸ਼ੇ ਦੀ ਚਪੇਟ ਤੋਂ ਬਚਾਉਣ ਦੇ ਲਈ ਅਜਿਹਾ ਉਪਰਾਲਾ ਕੀਤਾ ਗਿਆ ਹੈ। ਇਹਨਾਂ ਔਰਤਾਂ ਦਾ ਕਹਿਣਾ ਕਿ ਇਹਨਾਂ ਦੇ ਵਾਰਡ ਦੇ ਵਿੱਚ ਕੁਝ ਨੌਜਵਾਨ ਨਸ਼ਾ ਵੇਚਣ ਦੇ ਲਈ ਆਉਂਦੇ ਸੀ ਤੇ ਨਸ਼ਾ ਕਰਕੇ ਨੌਜਵਾਨ ਇਹਨਾਂ ਗਲੀਆਂ ਦੇ ਵਿੱਚ ਡਿੱਗੇ ਰਹਿੰਦੇ ਸੀ ਤੇ ਇਸ ਬੋਹੜ ਦੀ ਛਾਵੇਂ ਬੈਠੇ ਰਹਿੰਦੇ ਸੀ, ਤਾਂ ਦਿਨ ਸਮੇਂ ਔਰਤਾਂ ਨੂੰ ਲੰਘਣਾ ਵੀ ਮੁਸ਼ਕਲ ਹੋ ਜਾਂਦਾ ਸੀ, ਜਿਸ ਕਾਰਨ ਇਹਨਾਂ ਵੱਲੋਂ ਫਿਰ ਪੁਲਿਸ ਕੋਲ ਵੀ ਸ਼ਿਕਾਇਤ ਕੀਤੀ ਗਈ ਸੀ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕੀਤੇ ਜਾਣ ਦੇ ਰੋਸ ਵਜੋਂ ਇਹਨਾਂ ਔਰਤਾਂ ਵੱਲੋਂ ਹੁਣ ਹੱਥਾਂ ਦੇ ਵਿੱਚ ਖੁਦ ਹੀ ਡਾਂਗਾਂ ਫੜ ਲਈਆਂ ਨੇ ਅਤੇ ਇਹ ਔਰਤਾਂ ਰੋਜ਼ਾਨਾ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਵਾਰਡ ਦੀ ਰਾਖੀ ਕਰਦੀਆਂ ਨੇ। ਇਹਨਾਂ ਔਰਤਾਂ ਦਾ ਕਹਿਣਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਅਜਿਹਾ ਉਪਰਾਲਾ ਕਰ ਰਹੀਆਂ ਨੇ ਤਾਂ ਕਿ ਉਹਨਾਂ ਦੇ ਧੀਆਂ ਪੁੱਤ ਨਸ਼ੇ ਦੀ ਦਲਦਲ ਦੇ ਵਿੱਚ ਨਾ ਫਸ ਸਕਣ। ਉਹਨਾਂ ਕਿਹਾ ਕਿ ਜਿਹੜੇ ਕੁਝ ਨੌਜਵਾਨ ਨਸ਼ੇ ਦੇ ਵਿੱਚ ਪਹਿਲਾਂ ਤੋਂ ਹੀ ਆ ਚੁੱਕੇ ਨੇ, ਪਰ ਉਹ ਆਪਣੇ ਨਵੇਂ ਜੋ ਛੋਟੀ ਪਨੀਰੀ ਹੈ ਉਹਨਾਂ ਬੱਚਿਆਂ ਨੂੰ ਬਚਾਉਣ ਦੇ ਲਈ ਅਜਿਹਾ ਉਪਰਾਲਾ ਕੀਤਾ ਹੈ। ਤੇ ਇਹਨਾਂ ਔਰਤਾਂ ਨੇ ਇਹ ਵੀ ਦੱਸਿਆ ਕਿ ਉਹ ਪਿਛਲੇ 20 ਦਿਨਾਂ ਤੋਂ ਆਪਣੇ ਇਸ ਵਾਰਡ ਦੇ ਵਿੱਚ ਰਖਵਾਲੀ ਕਰਦੀਆਂ ਨੇ, ਪਰ ਹੁਣ ਕੋਈ ਇਸ ਵਾਰਡ ਦੇ ਵਿੱਚ ਫਰਕਦਾ ਤੱਕ ਵੀ ਨਹੀਂ ਅਤੇ ਕੋਈ ਵੀ ਨਸ਼ਾ ਵੇਚਣ ਦੇ ਲਈ ਨਹੀਂ ਆ ਰਿਹਾ। ਉਹਨਾਂ ਕਿਹਾ ਕਿ ਪੁਲਿਸ ਵੀ ਹੁਣ ਇਸ ਵਾਰਡ ਦੇ ਵਿੱਚ ਚੱਕਰ ਲਗਾਉਣ ਲੱਗੀ ਹੈ ਤੇ ਇਹਨਾਂ ਔਰਤਾਂ ਨੇ ਕਿਸੇ ਦੇ ਸਹਾਰੇ ਛੱਡ ਖੁਦ ਹੀ ਇਹ ਹੱਥਾਂ ਦੇ ਵਿੱਚ ਡਾਂਗਾਂ ਫੜ ਲਈਆਂ ਨੇ ਤਾਂ ਕਿ ਉਹ ਆਪਣੇ ਧੀਆਂ ਪੁੱਤਾਂ ਨੂੰ ਨਸ਼ੇ ਤੋਂ ਬਚਾ ਸਕਣ। ਰੋਜ਼ਾਨਾ ਹੀ ਇਹ ਔਰਤਾਂ ਗਲੀਆਂ ਦੇ ਵਿੱਚ ਡਾਂਗਾਂ ਫੜ ਘੁੰਮਦੀਆਂ ਨੇ। ਕਿੰਨਾ ਕੁ ਤੁਹਾਡੇ ਇੱਥੇ ਵਾਰਡਾਂ ਦੇ ਵਿੱਚ ਨਸ਼ਾ ਵਿਕਦਾ ਗਾ, ਤੁਸੀਂ ਖੁਦ ਹੁਣ ਹੱਥਾਂ ਦੇ ਵਿੱਚ ਡਾਂਗਾਂ ਚੱਕੀਆਂ ਹੋਈਆਂ, ਕਿਉਂ, ਕੀ ਕਾਰਨ?
ਅਸੀਂ ਤਾਂ ਐਂ ਚੱਕੀਆਂ ਵੀ ਜਦੋਂ ਹੁਣ ਨਸ਼ੇੜੀ ਆਉਂਦੇ ਸੀ, ਸਾਡੇ ਕੰਧਾਂ ਵਾੜਾਂ ਨਾਲ ਖੜੇ ਰਹਿੰਦੇ, ਸਾਡੇ ਬਾਰਾਂ ਨਾਲ ਖੜਦੇ, ਕੰਮ ਕਰਕੇ ਆਉਂਦੇ 2 ਵਜੇ, ਆਉਂਦਿਆਂ ਨੂੰ ਘਰੇ ਇੱਥੇ ਗਾਹ ਪਈ ਜਾਂਦਾ ਗਲੀ 'ਚ। ਅਸੀਂ ਭਾਈ ਫਿਰ ਲੜਾਈਆਂ ਕਰਦੇ ਸੀ, ਜਿਹਦੇ ਗਾਰ 'ਚ ਖੜਦਾ ਸੀ ਉਹੀ ਲੜਾਈ ਕਰਦੀਆਂ ਸੀ। ਫਿਰ ਸਾਰੀਆਂ ਔਰਤਾਂ ਨੇ ਉੱਤਾ ਚੱਕ ਲਿਆ, ਇੱਥੇ ਧਰਨੇ ਲਾ ਲਏ ਵੀ ਨਾਕੇ ਲਾ ਲਏ, ਕਿਸੇ ਨੂੰ ਵੜਨ ਨਹੀਂ ਦਿੰਦੇ ਹੁਣ ਅਸੀਂ।
ਕਿੰਨੇ ਕੁ ਦਿਨਾਂ ਤੋਂ ਤੁਸੀਂ ਇਸ ਤਰ੍ਹਾਂ ਬੈਠਦੇ?
ਸਾਨੂੰ 20 ਦਿਨ ਹੋ ਗਏ ਇੱਥੇ। ਅਸੀਂ ਤਾਂ 11-11 ਵਜੇ ਤਾਈਂ ਰਾਤ ਨੂੰ ਬਹਿੰਦੇ ਆ, 7 ਵਜੇ ਤੋਂ ਔਰਤਾਂ ਤੜਕੇ ਬੈਠ ਜਾਂਦੀਆਂ, ਜਿਹੜੀਆਂ ਕੰਮਾਂ ਵਾਲੀਆਂ ਅਸੀਂ ਕੰਮਾਂ ਤੇ ਵੀ ਜਾਂਦੀਆਂ।
ਕੀ ਹੁਣ ਜਿੱਦਣ ਤੋਂ ਤੁਸੀਂ ਇੱਥੇ ਬੈਠਣ ਲੱਗੇ ਹੋ, ਕੋਈ ਠੱਲ ਪਈ ਹੈ ਨਸ਼ੇ ਨੂੰ?
ਠੱਲ ਪਈ ਆ, ਪੂਰੀ ਪਈ ਆ, ਪੂਰੀ ਠੱਲ ਆ। ਹੁਣ ਨਹੀਂ ਕਿਸੇ ਨੂੰ ਅਸੀਂ ਵੜਨ ਦਿੰਦੇ। ਇੱਥੋਂ ਸਾਡਾ ਮੇਨ ਰਸਤਾ, ਇੱਥੋਂ ਅਸੀਂ ਲੰਘਣ ਨਹੀਂ ਦਿੰਦੇ ਕਿਸੇ ਨੂੰ।
ਕਿੰਨੇ ਕੁ ਇਸ ਤੋਂ ਪਹਿਲਾਂ ਕਿੰਨੇ ਕੁ ਜਿਹੜੇ ਨੌਜਵਾਨ ਨਸ਼ਾ ਕਰਦੇ ਸੀਗੇ ਜਿਹਦੇ?
ਸਾਡੇ ਲੱਗੇ ਥੋੜੇ ਟਾਈਮ ਦੇ ਸੀ, ਅਸੀਂ ਬਾਹਲਾ ਨਹੀਂ ਟਾਈਮ ਪੈਣ ਦਿੱਤਾ। 2 ਕੁ ਮਹੀਨੇ ਹੋਏ ਸੀ ਸਾਡੇ ਬੱਚਿਆਂ ਨੂੰ ਲੱਗਿਆ ਨੂੰ, ਬਸ 2 ਮਹੀਨਿਆਂ ਤੋਂ ਅਸੀਂ ਉੱਤਾ ਚੱਕ ਲਿਆ ਵੀ ਐਂ ਤਾਂ ਕੰਮ ਲੋਟ ਨਹੀਂ ਆਉਣਾ, ਬਾਹਲਾ ਨਹੀਂ ਕੰਮ ਵਧਣ ਦਿੱਤਾ।
ਠੀਕ ਹੈ।
ਬਸ ਇਹੀ ਕਹਿੰਦੇ ਆ ਵੀ ਬਸ ਨਸ਼ਾ ਬੰਦ ਹੋ ਜੇ, ਸਾਡੇ ਬੱਚੇ ਵਿਚਾਰੇ ਉਹ ਹੋ ਜਾਣਗੇ ਠੀਕ। ਨਹੀਂ ਨਸ਼ਾ ਖਾ ਖਾ ਇੱਥੇ ਬੋਹੜ ਥੱਲੇ ਪਏ ਰਹਿੰਦੇ, ਕੰਮ ਤੇ ਕੋਈ ਜਾਂਦਾ ਨਹੀਂ। ਫਿਰ ਹੁਣ ਅਸੀਂ ਖਾਵਾਂਗੇ ਕੀ ਬੈਠ ਕੇ ਇੱਥੇ?
ਹੈਂ, ਬੰਦੇ ਆ ਸਾਡੇ ਦਾਰੂਆਂ ਨਾਲ ਰੱਜ ਲੈਂਦੇ ਆ, ਕੋਈ ਚਿੱਟਾ ਖਾ ਲੈਂਦਾ, ਕੋਈ ਦਾਰੂ ਪੀ ਲੈਂਦਾ। ਉਹ ਜਾ ਕੇ ਪਹਿਲਾਂ ਇੱਥੇ ਲਿਟ ਜਾਂਦੇ ਆ, ਫਿਰ ਘਰੇ ਜਾ ਕੇ ਕਲੇਸ਼ ਕਰਦੇ ਆ। ਜੇ ਬੁੜੀਆਂ ਰੋਟੀ ਟੁੱਕ ਨਹੀਂ ਫੜਾਉਂਦੀਆਂ।
ਕਿਹੜਾ ਕਿਹੜਾ
ਰੱਜਾ
ਸੋ ਤੁਹਾਨੂੰ ਕੀ ਮਜਬੂਰੀ ਹੋ ਗਈ ਜਿਹੜੀਆਂ ਬੁੜੀਆਂ ਨੂੰ ਹੁਣ ਡਾਂਗਾ ਲੈ ਕੇ ਬੈਠਣਾ ਪੈ ਗਿਆ ਗਲੀਆਂ 'ਚ?
ਨਸ਼ਾ ਸੀ ਜਿਹੜਾ ਇੱਥੇ ਵਿਕਦਾ?
ਸਾਰਾ ਹੀ ਨਸ਼ਾ ਜੀ, ਦਾਰੂ ਵੀ ਆ, ਚਿੱਟਾ ਵੀ ਆ, ਇੱਥੇ ਜੂਆ ਵੀ ਚੱਲਦਾ, ਸੱਟੇ ਵੀ ਚੱਲਦੇ ਆ, ਸਾਰਾ ਕੁਛ ਹੀ ਚੱਲਦਾ।
ਡਾਂਗਾਂ ਹੀ ਕਿਉਂ ਚੱਕੀਆਂ ਫਿਰ ਤੁਸੀਂ?
ਡਾਂਗਾ ਚੱਕੀਆਂ ਆਪਦੇ ਬੱਚਿਆਂ ਸੰਭਾਲ ਕਰਨ ਵਾਸਤੇ।
ਐਂ ਕਹਾਂਗੇ ਜੀ, ਮੇਰੀ ਗੱਲ ਸੁਣੋ, ਜਿਹੜੇ ਹੁਣ ਵਾਲੇ ਬੱਚੇ ਹੈਗੇ ਉਹਨਾਂ ਤੇ ਕੋਈ ਭਾਰ ਨਾ ਪਵੇ ਨਸ਼ੇ ਪੱਤੇ ਦਾ। ਵੀ ਜਿਹੜੇ ਲੱਗੇ ਨੇ ਉਹ ਤਾਂ ਹੁਣ ਲੱਗੀ ਹੋਏ ਨੇਗੇ, ਉਹਨਾਂ ਨੇ ਸਾਨੂੰ ਤਪਾ ਤਾ। ਇੱਥੇ ਨੰਗੇ ਘਾੜੇ ਵੀ ਪਏ ਰਹਿੰਦੇ ਸੀਗੇ ਇੱਥੇ ਬੋਰਡ ਦੇ ਥੱਲੇ। ਕਿਸੇ ਦੀ ਕੋਈ ਇੱਜ਼ਤ ਦੀ ਮੁੱਲ ਨਹੀਂ ਕਰਦਾ ਸੀਗਾ ਵੀ ਇਹ ਬੁੜੀਆਂ ਫਿਰਦੀਆਂ ਨੇ, ਐਂ ਸੋਚਦੀ ਨਹੀਂ ਸੀਗੇ, ਡੱਕ ਕੇ ਪੈ ਜਾਂਦੇ ਸੀਗੇ। ਤੇ ਹੁਣ ਅਸੀਂ ਸਾਡੇ ਜਿਹੜੇ ਨਿੱਕੇ ਬੱਚੇ ਆ, ਅਸੀਂ ਉਹਨਾਂ ਪਿੱਛੇ ਸੁਧਾਰ ਕਰਨਾ ਵੀ ਉਹ ਨਾ ਕਿਸੇ ਇਸ ਉੱਤੇ ਲੱਗ ਜਾਣ।
ਕਿੱਥੋਂ ਨਸ਼ਾ ਵੇਚਣ ਆਉਂਦੇ ਸੀ ਲੋਕ ਇੱਥੇ, ਕਿੰਨਾ ਕੁ ਵਿਕਦਾ?
ਇੱਥੋਂ ਹੀ ਤੇ ਜੀ, ਹੁਣ ਸਾਨੂੰ ਕਿਹੜਾ ਦੱਸ ਕੇ ਆਉਂਦੇ ਸੀਗੇ, ਇੱਥੋਂ ਹੀ ਕੋਈ ਇੱਧਰੋਂ ਕੋਈ ਇੱਧਰੋਂ। ਹੁਣ ਸਾਨੂੰ ਐਂ ਵੀ ਨਹੀਂ ਪਤਾ ਵੀ ਕਿੱਥੋਂ ਆਉਂਦੇ ਸੀਗੇ। ਕੈਪਸੂਲ, ਗੋਲੀਆਂ, ਆਹ ਆਪਣੀ ਸਮੈਕ, ਸਾਰਾ ਕੁਛ ਹੀ ਵਿਕਦਾ ਸੀਗਾ।
ਸਾਰਾ ਨਸ਼ਾ,
ਸਾਰਾ ਨਸ਼ਾ ਹੀ ਸਾਡੇ ਵਿਹੜੇ 'ਚ ਹੀ ਆ ਗਿਆ ਸੀਗਾ। ਅਸੀਂ ਤਾਂ ਤਾਂ ਚੱਕੀਆਂ ਡਾਂਗਾ ਵੀ ਸਾਡੇ ਅੱਗੇ ਵਾਲੇ ਜਿਹੜੇ ਬੱਚੇ ਨੇ ਨਿਆਣੇ, ਉਹਨਾਂ ਤੇ ਨਾ ਕੋਈ ਇਹੋ ਜਿਹਾ ਅਸਰ ਆਵੇ। ਅਸੀਂ ਤਾਂ ਚੱਕੀਆਂ ਡਾਂਗਾ, ਨਹੀਂ ਸਾਨੂੰ ਕੋਈ ਉਹ ਸੀਗਾ।
ਕਿੰਨੇ ਤੋਂ ਕਿੰਨੇ ਰਾਖੀ ਕਰਦੇ ਹੋ ਤੁਸੀਂ ਇੱਥੇ ਬੈਠ?
ਅਸੀਂ ਤਾਂ 20-25 ਜਣੇ ਹੁੰਦੇ ਹਾਂ ਜੀ ਇੱਥੇ। ਹਾਂਜੀ, ਜਦੋਂ ਕੰਮਾਂ ਤੋਂ ਆਈ ਜਾਂਦੇ ਬੈਠੀ ਜਾਂਦੇ ਹਾਂ। ਬਾਕੀ ਇਹ ਤਾਂ ਜਮੀ ਨਿੱਤੀ ਪੈਂਦੀਆਂ ਨੇ, ਦੋ ਤਿੰਨ ਬੁੜੀਆਂ ਤਾਂ ਇਹ ਤਾਂ ਨਿੱਤੀ ਪੈਂਦੀਆਂ ਨੇ, ਜਠਾਣੀਆਂ ਨੇ ਸਾਡੀਆਂ। ਇਹ ਤਾਂ ਵੀ ਹਰ ਵਕਤ ਹੀ ਇੱਥੇ ਹੀ ਹੁੰਦੀਆਂ ਨੇ ਇਹ।
ਹੁਣ ਇਹਨਾਂ ਦੀ ਪਹਿਰੇਦਾਰੀ ਦੇ ਨਾਲ ਕਿੰਨੀ ਕੁ ਠੱਲ ਪਈ ਇੱਥੇ?
ਬਹੁਤ ਪੈ ਗਈ ਜੀ, ਕੋਈ ਵੀ ਨਹੀਂ ਆਉਂਦਾ ਹੁਣ ਇੱਥੇ। ਜੇ ਊਂ ਵੀ ਕੋਈ ਆਉਂਦਾ ਅਸੀਂ ਤਾਂ ਉਹਦੀ ਵੀ ਡੱਕਰ ਦਿੰਦੇ ਆਂਗੇ, ਊਂ ਵੀ ਨਹੀਂ ਵੜਨ ਦਿੰਦੇ ਅਸੀਂ ਵਿਹੜੇ 'ਚ ਕਿਸੇ ਨੂੰ। ਜੇ ਕੋਈ ਬਾਹਰਲਾ ਬੰਦਾ ਆਉਂਦਾ ਵੀ ਅਸੀਂ ਜਾਣ ਪਛਾਣ ਨਹੀਂ ਹੈਗੀ ਨਹੀਂ, ਉਹਨਾਂ ਨੂੰ ਕਹਿੰਦੇ ਵੀ ਭਾਈ ਬਾਹਰ ਜਾ ਕੇ ਗੱਲ ਕਰੋ, ਵੀ ਸਾਡੇ ਵਿਹੜੇ 'ਚ ਕੋਈ ਗੱਲ ਕਰਨ ਦੀ ਮਤਲਬ ਨਹੀਂ ਤੁਹਾਡਾ ਹੈਗਾ ਗਾ।
ਵਿਕੀ ਤਾਂ ਜਾਂਦਾ, ਬਾਹਰ ਵਿਕੀ ਜਾਂਦਾ, ਸਾਰਾ ਕੁਝ ਵਿਕਦਾ, ਦਾਰੂ ਵੀ ਵਿਕਦੀ ਆ, ਚਿੱਟਾ ਵੀ ਵਿਕਦਾ।
ਵਿਕਦਾ ਤਾਂ ਹੈਗਾ ਬਾਹਰ ਵਿਕੀ ਜਾਵੇ, ਆਪਾਂ ਨੂੰ ਕੀ ਆ। ਸਾਡੇ ਵਿਹੜੇ ਦਾ ਸੁਧਾਰ ਹੋ ਜੇ ਬਸ, ਸਾਡੇ ਵਿਹੜੇ ਦਾ ਸੁਧਾਰ ਕਰਨਾ ਸੀ। ਆਪਾਂ ਕਹਿੰਦੇ ਵੀ ਹੁਣ ਨਿੱਕੇ ਬੱਚੇ ਨੇ, ਇਹਨਾਂ 'ਤੇ ਕੋਈ ਅਸਰ ਨਾ ਪਵੇ। ਹਾਂਜੀ।
ਵੀਰੇ ਅਸੀਂ ਸਾਰੇ ਹੀ ਇੱਥੇ ਵੀ ਧਰਨਾ ਦਿੰਦੇ ਨਸ਼ੇ ਵਾਲਿਆਂ ਵਾਸਤੇ, ਵੀ ਸਾਡੇ ਵੀ ਛੋਟੇ ਛੋਟੇ ਬੱਚੇ ਜਿਹੜੇ ਪਹਿਲਾਂ ਲੱਗ ਰਹੇ ਹੈਗੇ 28-27 ਸਾਲਾਂ ਵਾਲੇ, ਵੀ ਉਹ ਹੁਣ ਬੱਚੇ ਹੋਰ ਨਾ ਵਿਗੜ ਜਾਣ ਮੂਹਰਲੇ, ਤਾਂ ਕਰਕੇ ਅਸੀਂ ਬਹਿੰਦੇ ਹਾਂ ਇੱਥੇ। ਵੀ ਸਾਡੇ ਵੀ ਛੋਟੇ ਛੋਟੇ ਬੱਚੇ ਆ, ਸਾਡੇ ਉੱਥੇ ਜਮਾਂ ਮੇਨ ਬਾਰ 'ਚ ਜਾ ਕੇ ਖੜ੍ਹ ਜਾਂਦੇ, ਚਾਰ ਖੜ੍ਹੇ ਹੀ ਰਹਿੰਦੇ ਸੀ ਵੀ ਮਤਲਬ ਕੋਈ ਡੱਕੇ ਹੋਏ ਰਾਤ ਨੂੰ, ਕਈ ਵਾਰੀ ਕੋਈ ਬਾਥਰੂਮ ਕਰਨ ਲੱਗ ਜਾਂਦੇ ਉੱਥੇ ਸਾਡੇ ਕੋਲਿਆਂ ਨਾਲ, ਤਾਂ ਕਰਕੇ ਅਸੀਂ ਇੱਥੇ ਉਹ ਕਰਦੇ ਹੈਗੇ। ਹੋਰ ਸਾਨੂੰ ਕੋਈ ਉਹ ਨਹੀਂ, ਸਾਡੀ ਕੋਈ ਕਿਸੇ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ ਗੀ ਵੀ ਅਸੀਂ ਕਿਸੇ ਨਾਲ ਕੋਈ ਵੈਰ ਕੱਢ ਰਹੇ ਹਾਂ ਇੱਥੇ। ਪਰ ਸਾਨੂੰ ਇੰਨਾ ਹੀ ਆ ਵੀ ਸਾਡੇ ਵਿਹੜੇ 'ਚ ਕੋਈ ਨਸ਼ਾ ਨਾ ਵਿਕੇ ਬਸ, ਕੋਈ ਸਾਡੇ ਬੱਚੇ ਅਗਾਂਹ ਵਾਲੇ ਨਾ ਵਿਗੜਨ, ਵੀ ਜਿਹੜੇ ਹੋਰ ਸਾਡੇ ਨਵੇਂ ਬੱਚੇ ਹੈਗੇ ਆ ਛੋਟੇ ਛੋਟੇ।
ਹੁਣ ਤੁਸੀਂ ਸਾਰੀਆਂ ਇੱਥੇ ਜਿਹੜੀਆਂ ਔਰਤਾਂ ਇਕੱਠੀਆਂ ਹੁੰਦੀਆਂ ਹੋ, ਕੀ ਕਰਦੇ ਹੋ ਸਾਰੀਆਂ ਔਰਤਾਂ ਬੈਠ ਕੇ ਡਾਂਗਾਂ 'ਚ?
ਅਸੀਂ ਵੀਰੇ ਕਰਨਾ ਤਾਂ ਕੀ ਹੈ, ਅਸੀਂ ਕੋਈ ਜੇ ਕੋਈ ਬਾਹਰਲਾ ਬੰਦਾ ਆਉਂਦਾ ਗਾ ਜਾਂ ਕੋਈ ਨਸ਼ੇੜੀ ਜਾਂ ਕੋਈ ਵੀ, ਅਸੀਂ ਉਹਨੂੰ ਪਹਿਲਾਂ ਪੁੱਛਦੇ ਆਂਗੇ ਵੀ ਬਈ ਤੂੰ ਕਿਹਦੇ ਆਇਆ ਗਾ ਜਾਂ ਵੀ ਕੀ ਕੰਮ ਆ ਤੈਨੂੰ। ਜੇ ਤਾਂ ਕੋਈ ਨਸ਼ੇ ਪੱਤੇ ਵਾਲਾ ਹੁੰਦਾ ਤਾਂ ਅਸੀਂ ਉਹਨੂੰ ਵਾਪਸ ਹੀ ਮੋੜ ਦਿੰਦੇ ਹਾਂ, ਅਸੀਂ ਕੋਈ ਉਹਦੇ ਮਾਰਦੇ ਨਹੀਂ, ਅਸੀਂ ਕੋਈ ਕੁੱਟ ਮਾਰ ਨਹੀਂ ਕਰਦੇ ਕਿਸੇ ਨਾਲ।
ਅਸੀਂ ਉਹਨੂੰ ਇੱਜ਼ਤ ਨਾਲ ਕਹਿ ਦਿੰਦੇ ਵੀ ਇੱਥੇ ਵਗ ਜਾ, ਇੱਥੇ ਸਾਰਾ ਕੁਛ ਬਣਦਾ ਗਾ। ਜੇ ਕੋਈ ਕਿਸੇ ਦਾ ਭੈਣ ਭਾਈ ਰਿਸ਼ਤੇਦਾਰ ਆਉਂਦਾ, ਅਗਲੇ ਨੂੰ ਕਹਿੰਦੇ ਵੀ ਅਗਲੇ ਨੂੰ ਘਰੇ ਲੈ ਜਾ ਆਪਦੇ ਨੂੰ, ਵੀ ਇੱਥੇ ਅਸੀਂ ਮੁਹੱਲੇ 'ਚ ਨਹੀਂ ਖੜ੍ਹਨ ਦਿੰਦੇ, ਨਾ ਅਸੀਂ ਕਿਤੇ ਬੈਠਣ ਦਿੰਦੇ ਹੈਗੇ।
ਹੁਣ ਕੁਛ ਠੱਲ ਪਈ ਲੱਗਦੀ ਹੈ?
ਹਾਂਜੀ, ਪੂਰਾ ਹੀ ਹੈਗੇ ਜੀ।
ਕੋਈ ਪੁਲਿਸ ਗੇੜਾ ਮਾਰਦੀ ਹੈ ਇੱਥੇ?
ਹਾਂਜੀ, ਪਹਿਲਾਂ ਸਾਡੀ ਸੁਣਵਾਈ ਨਹੀਂ ਹੋਈ ਸੀਗੀ, ਪਰ ਹੁਣ ਸਾਡੀ ਸੁਣਦੇ ਹੈਗੇ ਜੀ। ਉਹ ਵੀ ਆਉਂਦੇ ਹੈਗੇ ਵੀ ਗੇੜਾ ਮਾਰਦੇ ਹੈਗੇ ਜੀ ਸਾਡੇ ਕੋਲ। ਉਹਨਾਂ ਨੇ ਸਾਨੂੰ ਕਹਿ ਰੱਖਿਆ ਵੀ ਜੇ ਕੋਈ ਜ਼ਿਆਦਾ ਤੁਹਾਨੂੰ ਤੰਗ ਕਰਦਾ ਗਾ ਤਾਂ ਸਾਨੂੰ ਫੋਨ ਮਾਰੋ, ਅਸੀਂ ਆਪੇ ਚੱਕ ਕੇ ਲੈ ਕੇ ਜਾਵਾਂਗੇ। ਹਾਂਜੀ।